ਲੈਣ ਦਾ ਜਾਂ ਰੌਲਾ ਪੈਂਦਾ ਪੈਸਿਆਂ ਦੇ ਲੈਣ ਦੇਣ ਦਾ ਵੀ, ਕਿਉਂਕਿ ਆਪਾਂ ਇੱਥੇ ਜਿਹੜਾ ਮਿਹਨਤ, ਇੰਨਾ ਮਿਹਨਤ ਦਾ ਮੁੱਲ ਨਹੀਂ ਮਿਲਦਾ। ਆਪਾਂ ਨੂੰ ਸਾਰਿਆਂ ਨੂੰ ਮਜਬੂਰੀ ਬਣੀ ਪਈ ਆ ਵੀ ਆਪਣਾ ਜਿਹੜਾ ਇਹ ਦੇਸ਼ ਛੱਡ ਕੇ ਵਿਦੇਸ਼ਾਂ ਦੇ ਵਿੱਚ ਜਾਣ ਲਈ, ਧੱਕੇ ਖਾਣ ਲਈ ਆਪਾਂ ਮਜਬੂਰ ਹੋ ਰਹੇ ਆ। ਇਹਨਾਂ ਜਿਹੜੇ ਅਖੌਤੀ ਏਜੰਟ ਆ, ਇਹਨਾਂ ਤੇ ਆਪਾਂ ਧੱਕੇ ਚੜ੍ਹਦੇ ਆ। ਇਹ ਏਜੰਟ ਆਪਣੀ ਮਜਬੂਰੀ ਦਾ ਫਾਇਦਾ ਲੈਂਦੇ ਹੋਏ ਆਪਣੇ ਧੋਖੇ ਧੜੀਆਂ ਕਰਦੇ ਆ। ਤੇ ਇਹੋ ਜਿਹੇ ਜਿਹੜੇ ਕਾਬਲ ਸਿੰਘ ਵਰਗੇ ਅਫਸਰ ਜਿਹੜੇ ਪੁਲਿਸ ਇੰਚਾਰਜ ਆ, ਇਹ ਫਿਰ ਇਹਨਾਂ ਨਾਲ ਰਲੇ ਹੋਏ ਹੋਣ ਕਰਕੇ ਜਦੋਂ ਕਿਤੇ ਆਪਣਾ ਰੌਲਾ ਪੈਂਦਾ ਜਾਂ ਇਹਨਾਂ ਦੇ ਕੋਲ ਆਉਂਦੇ ਆ, ਇਹ ਉਹਨਾਂ ਦੇ ਹੀ ਹੱਕ ਦੇ ਵਿੱਚ ਖੜ੍ਹਦੇ ਆ। ਤੇ ਇਸ ਕਰਕੇ ਆਪਣੇ ਲੋਕਾਂ ਦਾ ਫੇਰ ਇਸ ਤੋਂ ਇਕੱਠੇ ਹੋ ਕੇ ਇਹਨਾਂ ਨੂੰ ਜਿਹੜੀ ਅਕਲ ਦੇਣ ਦਾ ਫਰਜ਼ ਬਣਦਾ ਵੀ ਆਪਾਂ ਇਕੱਠੇ ਹੋ ਕੇ ਇਹਨਾਂ ਨੂੰ ਅਕਲ ਦਈਏ। ਇਹ ਜਿਹੜਾ ਕਾਬਲ ਸਿੰਘ ਨੂੰ ਇਸ ਉੱਗੀ ਦਾ ਇਤਿਹਾਸ ਪੜ੍ਹ ਕੇ ਆਉਣਾ ਚਾਹੀਦਾ ਸੀਗਾ ਵੀ ਜਿੰਨੇ ਵੀ ਅਫਸਰ ਪਹਿਲਾਂ ਆਉਂਦੇ ਆ, ਇਸ ਉੱਗੀ ਦਾ ਇਤਿਹਾਸ ਪੜ੍ਹ ਕੇ ਆਉਂਦੇ ਆ ਕਿ ਉੱਗੀ ਦੇ ਜਿਹੜੇ ਲੋਕ ਆ, ਇਸ ਇਲਾਕੇ ਦੇ ਜਿਹੜੇ ਲੋਕ ਆ, ਬਹੁਤ ਹੀ ਬਹਾਦਰ ਤੇ ਨਿਡਰ ਲੋਕ ਆ। ਇਹ ਕਿਸੇ ਨਾਲ ਧੱਕਾ ਨਹੀਂ ਹੋਣ ਦਿੰਦੇ, ਕਿਉਂਕਿ ਇਹ ਜਿਹੜੀ ਚੌਂਕੀ ਆ, ਇਹ ਕਿਸੇ ਪੁਲਿਸ ਅਫਸਰ ਦੀ ਨਿੱਜੀ ਚੌਂਕੀ ਨਹੀਂ, ਉਹਦੇ ਕਿਸੇ ਪਿਓ ਦਾਦੇ ਦੀ ਜਾਇਦਾਦ ਨਹੀਂ ਹੈਗੀ। ਇਹ ਲੋਕਾਂ ਦੀ ਚੌਂਕੀ ਆ, ਲੋਕਾਂ ਦੀ ਚੌਂਕੀ ਆ, ਲੋਕਾਂ ਦੇ ਸੇਵਾਦਾਰ ਆ। ਜਿਹੜੀ ਆਪਾਂ ਟੈਕਸ ਸਵੇਰ ਤੋਂ ਲੈ ਕੇ ਬੁਰਸ਼ ਕਰਦੇ, ਚਾਹ ਪੀਂਦੇ ਆ, ਮੋਟਰਸਾਈਕਲ ਤੇਲ ਪਵਾਉਂਦੇ, ਸਾਰੇ ਟੈਕਸਾਂ ਆਪਾਂ ਤਾਰਦੇ ਆ, ਉਹ ਟੈਕਸਾਂ ਦੇ ਵਿੱਚੋਂ ਤਨਖਾਹਾਂ ਜਾਂਦੀਆਂ ਆ ਤੇ ਇਹ ਆਪਣੇ ਸੇਵਾਦਾਰ ਲਾਏ ਹੋਏ ਆ। ਤਾਂ ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਇਹ ਜਿਹੜੀ ਜਨਤਾ ਆਉਂਦੀ ਆ ਜਾਂ ਲੋਕ ਆਉਂਦੇ ਆ, ਇਹ ਮਿਹਨਤੀ ਲੋਕ, ਗਰੀਬ ਲੋਕ, ਇਹਨਾਂ ਨੇ ਕੋਈ ਸਿਫਾਰਿਸ਼ ਨਹੀਂ ਲੈ ਕੇ ਆਉਣੀ ਕਿ ਕਿਸੇ ਬੀਬੀ ਇੰਦਰਜੀਤ ਕੌਰ ਮਾਨ ਦੀ ਸਿਫਾਰਿਸ਼ ਲੈ ਕੇ ਆਉਣੀ ਆ ਜਾਂ ਕਿਸੇ ਉੱਪਰੋਂ ਕਿਸੇ ਦੀ ਸਿਫਾਰਿਸ਼ ਲੈ ਕੇ ਆਉਣੀ ਆ। ਇਹ ਜੇ ਗਰੀਬ ਲੋਕਾਂ ਦੇ ਦੇਖ ਕੇ ਪਾਏ ਹੋਏ ਕੱਪੜੇ, ਇਹ ਜਿਹੜੇ ਦੂਰੋਂ ਹੀ ਦੁਤਕਾਰ ਦਿੰਦੇ ਆ, ਵੀ ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ। ਇਹ ਜਿਹੜੇ ਮਿਹਨਤਕਸ਼ ਲੋਕ ਆ, ਹੁਣ ਇੱਕ ਸਮਝ ਚੁੱਕੇ ਆ। ਜਦੋਂ ਦਾ ਦਿੱਲੀ ਦਾ ਅੰਦੋਲਨ ਚੱਲਿਆ, ਉਦੋਂ ਸਾਰਿਆਂ ਨੂੰ ਇੱਕ ਗੱਲ ਸਾਫ਼ ਸਮਝ ਆ ਚੁੱਕੀ ਆ ਕਿ ਇਕੱਠੇ ਹੋ ਕੇ ਲੜੇ ਬਿਨਾਂ ਗੁਜ਼ਾਰਾ ਨਹੀਂ ਹੋਣਾ। ਇੱਕ ਪਾਸੇ ਆਪਾਂ ਜਿਹੜੇ ਇਸ ਪੁਲਿਸ ਜ਼ਬਰ ਜ਼ੁਲਮ ਜਾਂ ਕਿਸੇ ਹੋਰ ਕਿਸੇ ਤਰ੍ਹਾਂ ਦਾ ਵੀ ਜ਼ਬਰ ਆ, ਉਹਦੇ ਖਿਲਾਫ ਇਕੱਠੇ ਹੁੰਦੇ ਆ। ਦੂਜੇ ਪਾਸੇ ਆਪਾਂ ਆਪਣੇ ਮਿਹਨਤਕਸ਼ ਲੋਕਾਂ ਦੀਆਂ, ਕਿਰਤੀ ਲੋਕਾਂ ਦੀਆਂ, ਮਿਹਨਤੀ ਲੋਕਾਂ ਦੀਆਂ, ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ ਮੰਗਾਂ ਦੇ ਹੱਕ ਲਈ ਵੀ।